ਓ ਹੋ ਹੋ, ਠਰ ਗਏ ਓਏ, ਠਰ ਗਏ। ਉਹਦੇ ਕਰੀ ਜਾਂਦੇ ਸੀ Zojila Pass, Zojila Pass, ਨਾਲੇ ਆਇਆ ਵੀ ਪੂਰਾ ਮੀਂਹ ਨਾਲ ਹੈ। ਸਹੀ ਹੈ ਯਾਰ। ਕਿਵੇਂ ਬੰਦੇ ਸਾਰੇ ਠੀਕ ਨੇ ਬੰਦੇ? ਓਕੇ
ਓਕੇ ਜੀ, ਓਕੇ ਕੰਮ।
ਉਹ ਪਿੱਛੇ ਤਾਂ ਬਹੁਤ ਖਤਰਨਾਕ ਸੀ ਕੰਮ ਰੋਡ ਜਾ ਹਨਾ, ਉਧਰ ਤਾਂ ਮੀਂਹ ਰੋਡ ਜਾ ਪੂਰਾ ਖਤਰਨਾਕ ਕੰਮ ਸੀ ਹਨਾ, ਪੂਰਾ Zojila Pass ਬੈਸਟ Zojila Pass ਹੈ।
ਪੂਰਾ ਪੂਰਾ
ਮਾਰਨਿੰਗ ਜੀ ਸਾਰਿਆਂ ਨੂੰ। ਸਵੇਰ ਦੇ ਲਗਭਗ ਸੱਤ ਵੱਜ ਗਏ ਤੇ ਚੈੱਕ ਕਰੋ ਤੇ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਆਪਾਂ ਬਸ ਹੁਣ ਸਮਾਨ ਕਸਣ ਲੱਗ ਗਏ, ਬਾਕੀ ਬੰਦੇ ਸਮਾਨ ਲੈ ਕੇ ਆਉਂਦੇ ਨੇ। ਤੇ ਮੀਂਹ ਨੂੰ ਦੇਖਦੇ ਹੋਏ ਆਪਾਂ ਪੂਰੀ ਬਾਈਕਰਾਂ ਵਾਲੇ ਫਾਰਮ 'ਚ ਆ ਗਏ ਤੇ ਆ ਨੀ ਗਾਰਡ ਵਗੈਰਾ ਤੇ ਰੇਨ ਪੈਂਟ ਪਾ ਲਈ ਤੇ ਜਿਹੜਾ ਰੇਨ ਕੋਟ ਹੈ ਉਹ ਆਪਾਂ ਉੱਪਰ ਹੀ ਰੱਖ ਲਿਆ, ਉਹਦੀ ਪਾ ਲਾਂਗੇ, ਕਿਉਂਕਿ ਅੱਜ ਆਪਾਂ ਜਿਹੜਾ ਅੱਜ ਦਾ ਜਿਹੜਾ ਆਪਣਾ ਸਫ਼ਰ ਹੈ ਇਹ ਸ਼੍ਰੀਨਗਰ ਤੋਂ ਕਾਰਗਿਲ ਦਾ ਹੈ ਤੇ ਕਾਰਗਿਲ ਲਗਭਗ ਇੱਥੋਂ ਦੋ ਸੌ ਦੇ ਕਰੀਬ ਹੈ, ਦੋ ਸੌ ਕਿਲੋਮੀਟਰ। ਤੇ ਰਸਤੇ ਵਿੱਚ ਆਪਣਾ ਇੱਕ ਸੋਨਮਾਰਗ ਆਊਗਾ ਤੇ ਇੱਕ ਨਾ Zojila Pass ਆਊਗਾ। ਉਹ ਜਿਹੜਾ ਪਾਸ ਆ ਉਹਦੀ ਕਾਫੀ ਜ਼ਿਆਦਾ ਹਾਈਟ ਹੈ, ਉੱਥੇ ਬਰਫ਼ ਵੀ ਕਾਫੀ ਜ਼ਿਆਦਾ ਹੁੰਦੀ ਹੈ ਤੇ ਚਿੱਕੜ ਚੁੱਕੜ ਵੀ ਕਾਫੀ ਜ਼ਿਆਦਾ ਹੁੰਦਾ ਤੇ ਉਹ ਹਾਈ ਪਾਸ ਉੱਚਾ ਵੀ ਬਹੁਤ ਹੈ, ਕਿਉਂਕਿ ਉਹਦੀ ਜਿਹੜੀ ਮੰਨ ਲਓ ਵੀ ਨੀਚੇ ਡੂੰਘਾਈ ਵਾਲੀ ਹੈ, ਪਹਾੜ ਕਾਫੀ ਉੱਚਾ ਉਹ ਤੇ ਥੋੜ੍ਹਾ ਜਿਹਾ ਡੇਂਜਰਸ ਰੋਡ ਮੰਨਿਆ ਜਾਂਦਾ ਉਹ, ਤੇ ਉਹਨੂੰ ਆਪਾਂ ਕ੍ਰੋਸ ਕਰਾਂਗੇ। ਇਸ ਕਰਕੇ ਹੀ ਆਪਾਂ ਜਿਹੜੇ ਨੀ ਗਾਰਡ ਹੈ ਉਹ ਪਹਿਲਾਂ ਹੀ ਪਾ ਲਏ ਵੀ ਕੋਈ ਸੱਟ ਫੇਟ ਨਾ ਵੱਜੇ। ਇਸ ਕਰਕੇ ਆਪਾਂ ਆਹ ਚੀਜ਼ ਲਵਾਈ ਸੀ ਕ੍ਰੈਸ਼ ਗਾਰਡ ਵਗੈਰਾ, ਵੀ ਬੰਦਾ ਬੰਦੇ ਦੇ ਸੱਟ ਨਾ ਵੱਜੇ। ਬਾਕੀ ਅੱਜ ਤੋਂ ਆਪਾਂ ਆਪਦੇ ਜਿਹੜਾ ਮੰਨ ਲਓ ਪ੍ਰੀਵੈਂਟਿਵ ਕੋਰਸ ਕਰਨਾ ਸੀਗਾ ਤੇ ਡਾਇਮੋਕਸ ਟੈਬਲੇਟ ਲੈ ਲਾਂਗੇ ਤਾਂ ਜੋ ਅੱਗੇ ਜਾ ਕੇ ਆਪਾਂ ਨੂੰ ਏ ਐਮ ਐਸ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਜਿਹੜੇ ਗੱਡੀ 'ਤੇ ਹੁੰਦੇ ਨੇ ਬੰਦੇ ਉਹ ਤਾਂ ਚਲੋ ਰਿਸਕ ਵੀ ਲੈ ਲੈਂਦੇ ਨੇ ਵੀ ਚਲੋ ਸਿਰ ਦੁਖਣ ਲੱਗ ਜੂ, ਕੁਛ ਨਹੀਂ ਹੁੰਦਾ, ਪਰ ਐਂ ਵੀ ਆਪਾਂ ਨੂੰ ਤਾਂ ਵੀ ਬਾਈਕ 'ਤੇ ਆ ਫਿਰ ਨਾ ਥੋੜ੍ਹਾ ਜਿਹਾ ਫੀਲਿੰਗ ਗੁੱਡ ਨਹੀਂ ਆਉਂਦੀ, ਔਖਾ ਹੋ ਜਾਂਦਾ ਕੰਮ। ਤੇ ਬੰਦੇ ਸਮਾਨ ਲੈ ਕੇ ਆਉਣ ਲੱਗ ਗਏ। ਉਹ ਦੇਖੋ ਐਂ ਹਰੀਆਂ ਹਰੀਆਂ ਪੈਂਟਾਂ ਪਾ ਲਈਆਂ ਮੁੰਡਿਆਂ ਨੇ। ਤੇ ਉੱਥੇ ਮੈਨੂੰ ਲੱਗਦਾ ਵੀ ਠੰਡ ਵੀ ਕਾਫੀ ਜ਼ਿਆਦਾ ਹੋਊਗੀ, ਕਿਉਂਕਿ ਬਰਫ਼ ਬੁਰਫ ਬਹੁਤ ਹੈ, ਕਿਉਂਕਿ ਦੋ ਦਿਨ ਪਹਿਲਾਂ ਇਹ ਤੁਸੀਂ ਵੀਡੀਓਜ਼ ਵੀ ਦੇਖੀਆਂ ਹੋਣਗੀਆਂ ਇੰਸਟਾਗ੍ਰਾਮ 'ਤੇ ਜਾਂ ਹੋਰ, ਵੀ ਮੀਂਹ ਜ਼ਿਆਦਾ ਪਿਆ, ਬਰਫ਼ ਸਾਰੀ ਰਿਸਕ ਕੇ ਉਹ 'ਤੇ ਆ ਗਈ, ਸੜਕ 'ਤੇ ਆ ਗਈ। ਮੈਨੂੰ ਲੱਗਦਾ ਵੀ ਹੁਣ ਤਾਂ ਖੁੱਲ੍ਹ ਗਿਆ ਹੋਊਗਾ ਉਹ। ਬਾਕੀ ਜਾ ਕੇ ਦੇਖਦੇ ਹਾਂ ਇੱਕ ਵਾਰੀ ਆਪਾਂ ਬਾਈਕ ਨੂੰ ਸਟਾਰਟ। ਆਪਾਂ ਜੀ ਚੇਨ ਲੂਪ ਕਰਨ ਦਾ ਪ੍ਰੋਸੈਸ ਚਲਾਤਾ। ਸਭ ਤੋਂ ਪਹਿਲਾਂ ਚੇਨ ਕਲੀਨਰ ਮਾਰਤਾ ਆਪਾਂ ਡਬਲਯੂ ਡੀ ਫੋਰਟੀ, ਤੇ ਜਦੋਂ ਹੁਣ ਮਾੜਾ ਜਿਹਾ ਨੁੱਚੜ ਗਿਆ ਉਸ ਤੋਂ ਬਾਅਦ ਆਪਾਂ ਚੇਨ ਲੂਪ ਮਾਰਾਂਗੇ। ਜਾ ਰਹੇ ਹਾਂ ਆਪਦੇ ਮਲਵਈ ਬਾਈਕਰਸ ਜੀ ਇੱਥੇ।
ਚੱਕੋ ਜੀ। ਫਾਈਨਲੀ ਮੁੰਡੇ ਸਾਰੇ ਰੈਡੀ ਹੋ ਗਏ, ਜੇ ਤੁਰਨਗੇ ਤਾਂ
ਆਓ ਮਹਿੰਦਰ ਜੀ।
ਠੀਕ ਹੈ। ਤੇ ਹੁਣ ਆਪਾਂ ਚਾਹ ਵਾਲੇ ਨੂੰ ਦੇਤਾ ਆਰਡਰ। ਦਸ ਬੰਦੇ ਆਪਾਂ।
ਹਾਂ, ਦਸ ਬੰਦੇ ਆ।
ਚਲੋ ਯਾਰ ਖਿੱਚ ਲਓ ਤਿਆਰੀ, ਆਪਾਂ ਲੇਟ ਆ, ਅੱਧਾ ਘੰਟਾ ਉੱਪਰ ਤੇ ਟੱਪ ਗਿਆ। ਡਾਕਟਰ ਸਾਹਿਬ ਜਿਹੜੀ ਤੁਸੀਂ ਜ਼ਬਾਨ ਦਿੱਤੀ ਸੀ ਕੀ ਹੈ?
ਵੈਕਿਊਮ ਵਾਲਾ ਲਫਾਫਾ ਪਾਟ ਗਿਆ ਸੀ।
ਅੱਛਾ ਜੀ, ਕਸ਼ਮੀਰੀ ਰੋਟੀ। ਹੁਣ ਤਾਂ ਭੁੱਖੇ ਆ, ਹੁਣ ਤਾਂ ਲੱਕੜਾਂ ਚੱਬ ਜਾਣ ਰੋਟੀ ਦਾ। ਉਹ ਤੂੰ ਤੇ ਆਂਡੇ ਪਏ ਨੇ ਇੱਥੇ।
ਉਹ ਪਿਛਲੀ ਵਾਰੀ ਨਾ ਅਸੀਂ ਉਹ ਲੈਣ ਲੱਗ ਗਏ, ਆ ਕੀ ਹੁੰਦੇ ਨੇ ਯਾਰ, ਸ਼ੌਲ ਸ਼ੂਲ ਜੇ।
ਹੂੰ
ਉਹ ਬਾਈ ਨੇ ਪੁੱਛ ਲਿਆ, ਕਹਿੰਦਾ ਚਾਹ ਪੀਓਗੇ? ਦੁਕਾਨ ਵਾਲੇ ਨੇ ਪੁੱਛ ਹੀ ਲੈਂਦਾ। ਬੱਬੀ ਕਹਿੰਦਾ ਚਾਹ ਤਾਂ ਪੀਵਾਂਗੇ। ਫੋਨ ਕੱਢ ਕੇ ਨਾ ਇਹ ਫੋਟੋ ਦਿਖਾਈ ਜਾਵੇ, ਕਹਿੰਦਾ ਆਹ ਚੀਜ਼ ਖਾਣੀ ਹੈ ਮੈਂ।
ਸਹੀ ਹੈ। ਥੋੜੀ ਕਿਤੇ ਤੁਰੇ ਫਿਰੇ ਆ ਤਾਂ ਯਾਰ ਗੱਲਬਾਤ ਹੀ ਐਂਡ ਹੈ। ਭਈਆ ਜਾ ਸਕਦੇ ਹੈ ਯਹਾਂ ਪੇ?
ਹਾਂ ਹਾਂ, ਡੁੱਬ ਗਏ, ਕੋਈ ਨਹੀਂ। ਮੈਂ
ਉਹ ਜਾ ਫਿਰ ਲੱਕੜਾਂ ਲੱਕੜਾਂ ਨਾ ਟੁੱਟ ਜਾ, ਚੱਡੇ ਪਾੜ ਜਾਣ ਕਿਤੇ।
ਮੈਂ ਕਹਿ ਦੂੰਗਾ ਮਗਰ ਵੀ ਇੱਧਰ ਵੀ।
ਡਲ ਲੇਕ ਚ ਫਿਰਦੇ ਹੋਊ।
ਓਏ ਆਹ ਸਹੀ ਹੈ ਯਾਰ। ਕਾਰਗਿਲ ਉਹ ਦੇਖ, ਉਧਰ ਦੇਖ ਤੂੰ ਵੀ ਕਿੰਨੀ ਬਰਫ਼ ਪੈ ਰਹੀ ਹੈ ਤੇ ਕਿੰਨਾ ਮੀਂਹ ਪੈ ਰਿਹਾ। ਬੱਦਲ ਥੱਲੇ ਉਤਰ ਰਹੇ ਨੇ ਪਹਾੜਾਂ ਤੋਂ, ਦੇਖ।
ਉਹ ਉਹੀ ਪਹਾੜਾਂ ਤੇ ਜਾਣਾ ਹੈ।
ਉਹੀ ਤੇ ਨਾ ਨਾ ਆਪਾਂ ਇੱਧਰ ਜਾਣਾ।
ਨਾ ਐ ਇੱਧਰ ਤਾਂ ਪਹਾੜੀ
ਉਹ ਕਹਿਣ ਤੇ ਤਾਂ ਕੋਈ ਬੱਦਲ ਹੋ ਗਏ ਨਾ।
ਨਾ, ਬੱਦਲ ਉਧਰ ਉਹ ਪਹਾੜ ਦਿਖਦੇ।
ਬਾਈਕਸ ਦੀ ਇੱਥੇ ਲੋਕ ਘੁੰਮਦੇ ਰਹਿੰਦੇ ਨੇ ਆਪਦਾ ਸਮਾਨ ਲੈ ਕੇ ਸੇਲ ਕਰਨ ਵਾਸਤੇ।
लो, सब एक एक डाल दो कंट्रीब्यूशन पैसा।
ਲਓ ਜੀ ਲਓ, ਆ ਗਹਿਣੇ ਲੈ ਲਓ ਡਾਕਟਰ ਸਾਹਿਬ ਭਰਜਾਈ ਵਾਸਤੇ।
ਇਹਦਾ ਆਪਦੇ ਆਪਦੇ ਦੇ ਦਿਓ ਯਾਰ।
ਡਾਕਟਰ ਸਾਹਿਬ ਡਾਕਟਰ ਸਾਹਿਬ ਭਰਜਾਈ ਵਾਸਤੇ ਸਮਾਨ ਲੈ ਲਓ।
ਆਪਦੇ ਆਪਦੇ ਲੈ ਲਓ, ਕੰਟਰੀ ਉਹ ਅੱਧੇ ਬੰਦੇ ਲੈ ਨਹੀਂ ਰਹੇ ਨਾ ਵਿੱਚ, ਇਹ ਚੀਜ਼ ਹੈ।
अच्छा अच्छा, मैं बोला सब ले लो।
ਹਾਂ ਨਾ, ਸਭ ਨਹੀਂ ਲੈਤੇ ਇਹ।
ਸਭ ਨਹੀਂ, ਆਪ ਦੇ।
ਦਾਰੂ ਪੀਣਾ ਆਪਣੇ।
ਚਲੋ ਜੀ ਚੱਲੀਏ ਫਿਰ, ਕਰਦਾ ਸਟਾਰਟ।
ਪੱਥਾਂ ਦਾ ਖੁੱਲ ਗਈਆਂ ਯਾਰ ਵਿੱਚ ਮਾੜਾ।
ਡਾਕਟਰ ਸਾਹਿਬ ਚੱਲੀਏ।
ਦੋ ਹੋ ਗਈਆਂ ਦੋ।
ਹੈ ਹੁਣ ਹੁਣ ਪੈਂਟ ਪਾ ਲਈ, ਹੁਣ ਲੱਤ ਓਡੀ ਉੱਚੀ ਨੀ ਚੱਕੀ ਜਾਂਦੀ।
ਮਾਨਸਾ ਖਾਸ।
ਮਾਨਸਾ ਖਾਸ ਯਾਰ, ਸਰਦੂਲਗੜ੍ਹ ਤੋਂ ਬੰਦਾ ਮਿਲ ਗਿਆ ਯਾਰ, ਇਹ ਤਾਂ ਬਾਹਲੀ ਵੱਡੀ ਗੱਲ ਹੈ, ਇਹ ਤੋਂ ਵੱਡੀ ਗੱਲ ਨਹੀਂ ਹੋ ਸਕਦੀ।
ਵੈਰੀ ਗੁੱਡ ਬਾਈ ਯਾਰ, ਕਮਾਲ ਹੋ ਗਈ ਬਾਬੇ ਯਾਰ।
ਆਪਦੇ ਏਰੀਏ ਦੇ ਬੰਦੇ ਇੰਨੀ ਦੂਰ, ਸਹੀ ਹੈ ਯਾਰ।
ਪੂਰੇ ਹੋਰ ਬਾਈ ਘੁੰਮਣ ਫਿਰਨ
ਵਧੀਆ ਵੀਰੇ, ਜਾਓ ਘੁੰਮਣ ਫਿਰਨ। ਹਾਂ ਹੁਣ ਚੱਲੇ ਲੇਹ ਨੂੰ।
ਲੈ ਚੱਲੇ, ਵੈਰੀ ਗੁੱਡ।
ਹੂੰ
ਆਪਣਾ ਤਾਂ ਬਾਈ ਇੱਥੇ ਰੈਸਟੋਰੈਂਟ ਹੈ।
ਅੱਛਾ ਰੈਸਟੋਰੈਂਟ ਹੈ, ਅੱਛਾ ਕਿੱਥੇ?
ਹਾਂ, ਖਯਾਮ ਚੌਕ ਡਲ ਗੇਟ।
ਠੀਕ ਹੈ
ਆ ਮੁੰਡਾ, ਮੈਂ ਤਾਂ ਚੰਡੀਗੜ੍ਹ ਹੀ ਰਹਿਣਾ, ਇਹ ਮੁੰਡਾ ਦੋਸਤ ਆਪਣਾ ਭਰਾ ਹੈ, ਇੱਥੇ ਰਹਿੰਦਾ।
ਠੀਕ ਹੈ ਬਾਈ, ਠੀਕ ਹੈ।
ਅਸੀਂ ਇੱਧਰ ਚੱਲੇ ਅੱਜ, ਮਾਤਾ ਦਾ ਮੰਦਿਰ ਹੈ ਇੱਥੇ ਖੀਰ ਭਵਾਨੀ।
ਅੱਛਾ, ਕਿੰਨੇ ਜਾਣੇ ਹੋ ਬਾਈ?
ਅਸੀਂ ਹੈਗੇ ਆ ਮੇਰੇ ਆਪਾਂ ਛੇ ਜਾਣੇ ਬਾਈਕਸ ਤੇ ਆ ਤੇ ਦੋ ਗੱਡੀਆਂ ਆਪਣੇ ਨਾਲ, ਤੇ ਉਹ ਇੱਕ ਗੱਡੀ ਰਹਿ ਗਈ, ਇੱਕ ਉਹਨਾਂ ਨੂੰ ਜਾਣਾ ਪੈ ਗਿਆ ਵਾਪਸ, ਤੇ ਇੱਕ ਗੱਡੀ ਨਾਲ ਹੀ ਹੈ ਸਾਡੇ ਇੱਥੋਂ ਦੀ ਪਿੱਛੇ।
ਅੱਛਾ, ਵੈਰੀ ਗੁੱਡ ਯਾਰ।
ਫਿਰ ਤੁਸੀਂ ਵਾਇਆ ਮਨਾਲੀ ਹੋ ਕੇ ਨਿਕਲੋਗੇ?
ਅੱਛਾ,
ਹਾਂ, ਵਾਇਆ ਮਨਾਲੀ ਹੋ ਕੇ।
ਤੁਸੀਂ ਦੱਸਦੇ ਬਾਈ ਤੁਹਾਨੂੰ ਯਾਰ, ਆਪਾਂ ਕੱਲ ਰੋਟੀ ਖਵਾਉਂਦੇ, ਗੱਲ ਕਾਹਦੀ।
ਨਾ ਨਾ ਕੋਈ ਨਹੀਂ ਬਈ, ਪਤਾ ਹੀ ਨਹੀਂ ਸੀ।
ਹਾਂ ਹਾਂ ਨਾ, ਵਧੀਆ ਬਾਈ ਯਾਰ, ਘੁੰਮੋ ਫਿਰੋ ਵਧੀਆ, ਕੋਈ ਇੱਥੇ ਡਰ ਡੁੱਕਰ ਨਹੀਂ, ਕੁਛ ਨਹੀਂ।
ਹੈਂ। ਨਾ ਨਾ ਡਰ ਡੁਰ ਤਾਂ ਫਿਰ ਆਪਣੇ ਵਾਲੇ ਬੰਦੇ ਉਹੀ ਮਰ ਘੱਟ ਮੰਨਦੇ ਆ।
ਹਾਂ, ਇਹ ਗੱਲਾਂ ਨੇ ਉਹ ਤਾਂ ਭੈਣ, ਕੋਈ ਫਾਇਦਾ ਨਹੀਂ ਉਹਨਾਂ ਗੱਲਾਂ ਦਾ।
ਹੂੰ ਠੰਡ ਲੱਗਣ ਲੱਗ ਗਈ ਯਾਰ। ਫੇਰ ਰੇਨਕੋਟ ਕਿੱਥੇ ਪਾ ਲਿਆ ਯਾਰ, ਬੜਾ ਚੱਕਰ ਹੋਇਆ। ਪਾਇਆ ਪਾਇਆ ਤਾਂ ਉੱਪਰ ਹੀ ਸੀ ਯਾਰ ਕਿਤੇ, ਹੈਂ ਉੱਪਰਲੇ ਬੈਗ 'ਚ ਦੇਖਦਾ ਯਾਰ, ਪਤਾ ਨਹੀਂ ਯਾਰ ਕਿੱਥੇ ਪਾਤਾ ਹੈ ਯਾਰ। ਇੰਨੀ ਵੱਡੀ ਅਣਗਹਿਲੀ ਤਾਂ ਨਹੀਂ ਮੈਂ ਕਰਦਾ। ਹੈਂ ਦੇ ਉਹ ਯਾਰ ਕਿਤੇ ਰੱਖਿਆ ਤਾਂ ਨਹੀਂ ਗਿਆ ਉਹ। ਨਾ ਨਾ ਮੈਂ ਚੱਕ ਕੇ ਧਰਿਆ ਯਾਰ, ਪਾਇਆ ਕਿਤੇ ਮੈਂ। ਹੈਂ ਮਿਲ ਗਿਆ ਮਿਲ ਗਿਆ, ਪਾ ਲੈ ਪਾ ਲੈ। ਟੈਨਸ਼ਨ ਹੋ ਗਈ ਸੀ, ਸਾਹਮਣੇ ਹੀ ਪਿਆ ਸੀ ਪਰ ਦਿਖਿਆ ਨਹੀਂ। ਮੈਨੂੰ ਤਾਂ ਐਂ ਸੀ ਵੀ ਹੋ ਗਿਆ ਕੰਮ, ਮਾਰਤੇ ਜਮਾ, ਕਿਉਂਕਿ ਹਵਾ ਨਾ ਠੰਡੀ ਜ਼ਿਆਦਾ ਹੋ ਗਈ, ਸਿੱਧੀ ਛਾਤੀ ਤੇ ਵੱਜਦੀ ਸੀ। ਮੈਂ ਕਿਹਾ ਕਿਤੇ ਬਿਮਾਰ ਨਾ ਹੋ ਜਾਈਏ, ਵੀ ਪਹਿਲਾਂ ਹੀ ਪਾ ਲਈਏ, ਕਿਉਂਕਿ ਹਲਕੀ ਹਲਕੀ ਕਣੀਆਂ ਵੀ ਪਈ ਜਾਂਦੀਆਂ ਨੇ ਨਾ। ਚੈੱਕ ਕਰੋ ਕਸ਼ਮੀਰ ਦੀ ਬਿਊਟੀ। ਤੋਂ ਸਪੈਸ਼ਲ ਰੀਲ ਬਣਵਾ ਲਈ, ਤੇ ਰੀਲ ਤਾਂ ਤੁਸੀਂ ਪਹਿਲਾਂ ਹੀ ਦੇਖ ਲਓਗੇ, ਕਿਉਂਕਿ ਇੰਨਾ ਸਬਰ ਸਾਡੇ ਕੋਲ ਸਬਰ ਨਹੀਂ ਸੀ, ਪਾ ਦਾਂਗੇ। ਲੋਕੇਸ਼ਨ ਬਹੁਤ ਸੋਹਣੀ ਸੀ ਜੀ। ਅੱਧੇ ਰੀਲਾਂ ਹੀ ਚੱਲ ਰਹੀਆਂ ਨੇ ਇੱਥੇ, ਸ਼ੂਟਿੰਗ ਹੀ ਚੱਲ ਰਹੀ ਹੈ ਰੀਲਾਂ ਦੀ, ਅੱਡ ਅੱਡ ਸਟਾਈਲਾਂ ਨਾਲ। ਸਾਹਮਣੇ ਬੱਦਲ ਦੇਖੋ। ਫੋਟੋ ਸ਼ੂਟ ਤੇ ਲਗਭਗ ਡੇਢ ਘੰਟੇ ਦੇ ਕਰੀਬ ਟਾਈਮ ਲੱਗ ਗਿਆ, ਪਰ ਰੀਲਾਂ ਰੂਲਾਂ ਬਹੁਤ ਸੋਹਣੀਆਂ ਬਣੀਆਂ ਨੇ। ਹੁਣ ਆਪਾਂ ਜਾ ਕੇ ਰੁਕਾਂਗੇ ਸੋਨਮਾਰਗ। ਸੋਨਮਾਰਗ ਦਾ ਨਜ਼ਾਰਾ ਦੇਖੋ।
ਇਹ ਹੈ ਜੀ ਸੋਨਮਾਰਗ। ਅੱਗੇ ਲੋਕ ਘੋੜਿਆਂ ਦੇ ਉੱਤੇ ਗਲੇਸ਼ੀਅਰ ਤੇ ਜਾਂਦੇ, ਸਾਡੇ ਕੋਲ ਤਾਂ ਇੰਨਾ ਟਾਈਮ ਨਹੀਂ, ਬਸ ਦੇਖਣ ਵਾਸਤੇ ਰੁਕ ਗਏ। ਤੇ ਹਲਕਾ ਹਲਕਾ ਬਾਰਿਸ਼ ਹੋ ਰਹੀ ਹੈ, ਬੰਦੇ ਭਿੱਜ ਗਏ ਪੂਰੇ। ਦੇਖੋ, ਮਾਰਗ ਦੀ ਮਾਰਕੀਟ 'ਚ ਆ ਕੇ ਰੁਕ ਗਏ ਜੀ। ਤੇ ਇੱਥੇ ਜੰਮੂ ਦਾ ਡੋਗਰਾ ਢਾਬਾ ਤੇ ਖਾਣਾ ਖਾਣ ਲੱਗੇ ਆ। ਹਲਕੀ ਹਲਕੀ ਬਾਰਿਸ਼। ਨਰੂਲਾ ਜੀ, ਨਰੂਲਾ ਜੀ ਬਾਰਿਸ਼ 'ਚ ਖੜੇ ਨੇ, ਰੇਨਕੋਟ ਇਹਨਾਂ ਨੇ ਪਾਇਆ, ਉੱਤੋਂ ਲੈ ਕੇ ਥੱਲਾਂ ਤੱਕ, ਥੱਲੋਂ ਤੱਕ ਪੂਰੇ ਤਿਆਰ ਨੇ।
ਇਹਨੂੰ ਟੋਪੀ ਦੇ ਨਹੀਂ ਪਤਾ ਲੱਗਿਆ।
ਹਾਂ, ਇਹ ਹੈ।
ਹਾਂ, ਤੇਰਾ ਗਿੱਲਾ ਹੋਊਗਾ ਨਾਲ ਜਿਹੜਾ ਆਹ ਜਿਹੜੇ ਜਿਹੜੇ ਸਾਈਡ ਵਾਲੇ।
ਤੇ
ਹੈਲੋ, ਉਹ
ਇਹ ਹੈ।
ਫਾਈਨਲੀ ਆਪਾਂ Zojila Pass ਦੇ ਕੋਲੇ ਪਹੁੰਚ ਗਏ ਤੇ ਬਾਰਿਸ਼ ਤੇਜ਼ ਹੋ ਗਈ। ਡਾਕਟਰ ਸਾਹਿਬ, ਕੀ ਮਾਹੌਲ ਹੈ?
ਗੁੱਡਾ ਗੁੱਡ।
ਗੁੱਡ ਹੈ?
ਹੈਲਮਟ ਹੈਲਮਟ ਸਾਫ਼ ਕੀਤਾ।
ਠੀਕ ਹੈ, ਠੀਕ ਹੈ ਜੀ।
ਕੀ ਪਊਗਾ?
ਆਹ ਦੇਖੋ, ਜਮਾਂ ਬੱਦਲਾਂ 'ਚ, ਜਮਾਂ ਬਰਫ਼ 'ਚ। ਬਾਕੀ Zojila Pass ਅਜੇ ਪਹੁੰਚੇ ਨਹੀਂ ਹੈਗੇ, ਰਾਸਤੇ 'ਚ ਹੀ ਰੁਕੇ ਹੋਏ ਆ। ਓਹੋ ਹੋ ਹੋ ਹੋ, ਠਰ ਗਏ ਉਹ, ਠਰ ਗਏ। ਆਪਾਂ ਤਾਂ ਠੀਕ ਆ, ਆਪਣੇ ਗਲਵਜ਼ਾਂ ਗਲੁਵਜ਼ਾਂ 'ਚ ਪਾਣੀ ਨਹੀਂ ਨਾ ਵੜਿਆ। ਉਹਨਾਂ ਦੇ ਤਾਂ ਵਿਚਾਰੇ ਪਾਣੀ ਪੂਣੀ ਵੜ ਗਿਆ ਬੂਟਾਂ 'ਚ ਕੀ, ਗਲਵਜ਼ਾਂ 'ਚ ਕੀ, ਉਹ ਠਰ ਗਏ ਜਮਾਂ। ਪਰ ਆਪਣੇ ਤਾਂ ਬੂਟ ਬਾਟ ਪੂਰਾ ਕਾਮਯਾਬ ਸਿਸਟਮ ਆ, ਪੈਕ ਆ ਪੂਰੇ, ਪਰ ਫੇਰ ਵੀ ਠਰਦਾ ਯਾਰ। ਇਹ ਹੈ ਜੀ Zojila Pass. ਜਾਂਦੇ ਸੀ Zojila Pass, Zojila Pass, ਨਾਲੇ ਆਇਆ ਵੀ ਪੂਰਾ ਮੀਂਹ ਨਾਲ ਹੈ। ਸਹੀ ਹੈ ਯਾਰ। ਕਿਵੇਂ ਬੰਦੇ, ਸਾਰੇ ਠੀਕ ਨੇ ਬੰਦੇ? ਓਕੇ।
ਓਕੇ ਜੀ, ਓਕੇ ਕੰਮ।
ਉਹ ਪਿੱਛੇ ਤਾਂ ਬਹੁਤ ਖਤਰਨਾਕ ਸੀ ਕੰਮ ਰੋਡ ਜਾ ਹਨਾ, ਉਧਰ ਤਾਂ ਮੀਂਹ, ਰੋਡ ਜਾ ਪੂਰਾ ਖਤਰਨਾਕ ਕੰਮ ਸੀ ਹਨਾ ਪੂਰਾ।
ਹੈ ਪੂਰਾ ਪੂਰਾ ਪੂਰਾ।
Zojila Pass ਬੈਸਟ Zojila Pass ਹੈ। ਜਮਾਂ ਹੀ ਧੁੰਦ ਹੋ ਗਈ ਹਨਾ, ਜਮਾਂ ਹੀ ਧੁੰਦ ਹੀ ਹੋ ਗਈ। ਉਧਰੋਂ ਮੀਂਹ, ਉਧਰੋਂ ਜਮਾ ਧੁੰਦ, ਉਧਰੋਂ ਠੰਡ, ਉਧਰੋਂ ਮੋਟਰਸਾਈਕਲ, ਉਧਰ ਇੱਟਾਂ ਵਾਲੀ ਸੜਕ। ਕੀ ਹਾਲ ਜੀ? ਚਲੋ ਸਾਹ ਜਿਹਾ ਮੁੱਕ ਗਿਆ। ਕੀ ਹਾਲ ਹੈ? ਲਓ ਜੀ, ਬੰਦੇ ਖੜੇ Zojila Pass ਤੇ। ਲਓ ਜੀ, ਜ਼ੋਜੀਲਾ ਬਹੁਤ ਡੂੰਘਾ ਹੈ। ਬਰਫ਼ ਪੈਣ ਲੱਗ ਗਈ, ਬਰਫ਼।
ਆ ਪਹਾੜ ਚੈੱਕ ਕਰੋ ਯਾਰ, ਕਿੰਨਾ ਸੋਹਣਾ ਹੈ।
ਓਏ ਅਸਲ ਤਾਂ ਮੌਸਮ ਹੀ ਬਹੁਤ ਖਰਾਬ ਸੀਗਾ।
ਮੌਸਮ ਹੀ ਬੜਾ ਸਟਰੀਮ ਲੈਵਲ ਦਾ ਸੀ, ਵਾਟਰਪ੍ਰੂਫਾਂ ਦੀ ਕੀ ਕਸੂਰ ਆ ਯਾਰ। ਮੀਂਹ ਦਾ ਕੀ ਪਤਾ ਕਦੋਂ ਦਾ ਪਈ ਜਾਂਦਾ ਜੀ, ਆਏ ਨਹੀਂ ਗੱਲ। ਲਓ ਜੀ, Zojila Pass ਕਰਨ ਤੋਂ ਬਾਅਦ ਲੇਹ 'ਚ ਆਪਾਂ ਐਂਟਰ ਕਰ ਗਏ। ਚੈੱਕ ਕਰੋ ਜਿਹੜੀਆਂ ਪਹਾੜੀਆਂ ਨੇ, ਆਹ ਇੱਧਰ ਦੇਖੋ ਖੁਸ਼ਕ ਹੋਣ ਲੱਗ ਗਈਆਂ ਪਹਾੜੀਆਂ। ਆ ਪੱਥਰ ਦੇਖੋ, ਕੋਈ ਲਾਲ, ਕੋਈ ਚਿੱਟਾ, ਕੋਈ ਇਸ ਤਰ੍ਹਾਂ ਦੇ ਪੱਥਰ ਆ ਗਏ। ਇਹ ਤੋਂ ਬਾਅਦ ਜਮੇ ਰੇਗਿਸਤਾਨ ਹੀ ਬਣ ਜੂਗਾ। ਲਓ ਜੀ, ਲੇਹ ਲਦਾਖ ਦੇ ਵਿਊ ਚੈੱਕ ਕਰੋ ਤੁਸੀਂ। ਕਾਰਗਿਲ ਤੋਂ ਚਾਲੀ ਕੁ ਕਿਲੋਮੀਟਰ ਪਹਿਲਾਂ ਇੱਕ ਆਪਣਾ ਵਾਰ ਮੈਮੋਰੀਅਲ ਆਉਂਦਾ, ਜਿੱਥੇ ਜੰਗ ਵੇਲੇ ਆਪਣੇ ਜਵਾਨ ਸ਼ਹੀਦ ਹੋਏ ਸੀਗੇ ਤੇ ਉਹਨਾਂ ਨੂੰ ਇੱਥੇ ਸ਼ਰਧਾਂਜਲੀ ਦੇਣ ਵਾਸਤੇ ਉਹ ਬਣਾਇਆ ਸਾਰਾ। ਇਹ ਹੈ ਜੀ ਕਾਰਗਿਲ ਵਾਰ ਮੈਮੋਰੀਅਲ। ਸਾਰੇ ਬਾਈਕਰ ਇੰਨੇ ਖੜੇ ਨੇ ਤੇ ਫਾਈਨਲੀ ਜੀ ਅਸੀਂ ਕਾਰਗਿਲ ਪਹੁੰਚ ਗਏ ਤੇ ਉੱਥੇ ਹੁਣ ਬਾਈਕ ਦੀ ਐਂਟਰੀ ਕਰਾਉਣੀ ਪਊ, ਨੰਬਰ ਨੰਬਰ ਲਿਖਾਉਣਾ ਪੈਂਦਾ, ਉਸ ਤੋਂ ਬਾਅਦ ਹੋਟਲ ਦੇਖਾਂਗੇ। ਹੁਣ ਜੀ ਆਪਾਂ ਖੜੇ ਹਾਂ ਕਾਰਗਿਲ ਦੀ ਮਾਰਕੀਟ 'ਚ। ਚੈੱਕ ਕਰੋ, ਹੁਣ ਕੁਛ ਕੁ ਦੁਕਾਨਾਂ ਖੁੱਲੀਆਂ ਨਹੀਂ ਹੈਗੀਆਂ, ਵਿੱਚ ਵਿੱਚ ਕੁਛ ਕੁਛ ਖੁੱਲੀਆਂ ਨੇ। ਤੇ ਆਹ ਦੇਖੋ, ਇਹ ਹੈ ਕਾਰਗਿਲ ਦੀ ਮਾਰਕੀਟ। ਵਧੀਆ ਸ਼ਹਿਰ ਹੈ, ਲੋਕ ਵੀ ਦੇਖਣ ਨੂੰ ਐਜੂਕੇਟਡ ਜਿਹੇ ਲੱਗਦੇ ਨੇ ਐ ਹਨਾ, ਐਂ ਨਹੀਂ ਲੱਗਦੇ ਵੀ ਵੀ ਘੱਟ ਪੜ੍ਹੇ ਲਿਖੇ ਜੇ, ਵੀ ਵਧੀਆ ਲੋਕ ਲੱਗਦੇ ਨੇ ਕੱਪੜੇ ਕੁਪੜਿਆਂ ਤੋਂ ਵੀ।
ਵਧੀਆ ਲੋਕ ਨੇ, ਖੈਰ ਵਧੀਆ ਲੋਕ।
ਸਾਡਾ ਆਹ ਹਾਲ ਕਰਤਾ ਦੇਖੋ ਜੀ, ਸਾਰੇ ਕੱਪੜੇ ਭਿੱਜ ਗਏ, ਰੂਮ 'ਚ ਖਲਾਰਾ ਪੈ ਗਿਆ। ਆਹ ਹੀਟਰ ਲਾਇਆ ਹੋਇਆ ਟੋਪੀਆਂ ਟਾਪੀਆਂ ਸੁਕਾਉਣ ਵਾਸਤੇ ਵੀ ਸਵੇਰੇ ਉਸ ਤੋਂ ਜ਼ਿਆਦਾ ਠੰਡ ਹੋਊਗੀ, ਫੇਰ ਕੀ ਕਰਾਂਗੇ। ਲਓ ਜੀ, ਹੁਣ ਅਸੀਂ ਛਕ ਰਹੇ ਹਾਂ ਖਾਣਾ ਤੇ ਬਾਕੀ ਬੰਦੇ ਤਾਂ ਜੇ ਰੂਮ 'ਚ ਹੀ ਹੈ ਤੇ ਅਸੀਂ ਤਿੰਨੇ ਜਾਣੇ ਖਾਣਾ ਛਕਣ ਆਏ ਹਾਂ। ਤੇ ਦਿਨ ਹੈ ਬਹੁਤ ਜਦੋਜਹਿਦ ਵਾਲਾ ਰਿਹਾ। ਜਜੂਲ Zojila Pass ਨੇ ਅੱਜ ਤਸੱਲੀਆਂ ਕਰਾਤੀ ਸਾਡੀਆਂ ਤੇ ਠੰਡ ਨੇ। ਤੇ ਅੱਜ ਦਾ ਜਿਹੜਾ ਵੀਡੀਓ ਹੈ ਇਹਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਜੇ Vlog ਵਧੀਆ ਲੱਗੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਕੱਲ੍ਹ ਨੂੰ ਆਪਾਂ ਚੱਲਾਂਗੇ ਕਾਰਗਿਲ ਤੋਂ ਲੇਹ।